ਸਤਿ ਸ੍ਰੀ ਅਕਾਲ ਜੀ। ਇੱਥੇ ਜੀ ਪੰਜਾਬ ਪੁਲਿਸ ਨੇ Sri Harmandir Sahib ਨੂੰ ਉਡਾਨ ਦੀ ਧਮਕੀ ਦੇਣ ਵਾਲੇ ਬੰਦੇ ਨੂੰ ਫੜ ਲਿਆ। ਇੱਥੇ ਇਹ ਬੰਦਾ ਕਿਹੜਾ ਹੈ, ਇਹਨੂੰ ਕਿੰਜ ਡਿਟੇਨ ਕੀਤਾ ਹੈ, ਪੰਜਾਬ ਪੁਲਿਸ ਨੇ ਇੱਥੇ ਕਿਹੜੀ ਵੱਡੀ ਕਾਰਵਾਈ ਕੀਤੀ ਹੈ, ਅੱਜ ਤੁਹਾਡੇ ਨਾਲ ਬਹੁਤ ਅਹਿਮ ਕਿਸਮ ਦੀ ਅਪਡੇਟ ਸ਼ੇਅਰ ਕਰਾਂਗੇ। ਤੇ ਬਹੁਤ ਜ਼ਿਆਦਾ ਧਮਕੀਆਂ ਜਿਹੜੀਆਂ ਕੰਟੀਨਿਊਸਲੀ ਆਉਂਦੀਆਂ ਪਈਆਂ ਸਨ ਤੇ ਇਹਦੀ ਵਜ੍ਹਾ ਤੋਂ ਜਿਹੜਾ ਸਿਕਿਉਰਿਟੀ ਹੈ ਉਹਨੂੰ ਵੀ ਸਖਤ ਕਰ ਦਿੱਤਾ ਗਿਆ ਹੈ ਗੋਲਡਨ ਟੈਂਪਲ ਦੀ। ਤੇ ਹਜੇ ਪਹਿਲੇ ਅਪਡੇਟ ਵੇਖਣੀ ਆ, ਜਾਣਕਾਰੀ ਹਾਸਲ ਕਰਨੀ, ਫਿਰ ਮਜ਼ੀਦ ਚਰਚਾ ਕਰਾਂਗੇ। ਚੈਨਲ ਤੇ ਤੁਸੀਂ ਨਵੇਂ ਹੋ ਤੇ ਬੇਨਤੀ ਹੈ ਕਿ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਤੁਸੀਂ ਦੇਖ ਰਹੇ ਹੋ ਪੀਟੀਸੀ ਨਿਊਜ਼, ਮੈਂ ਹਾਂ ਦਲੀਪ ਸਿੰਘ। ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੇਣ ਵਾਲੇ ਨੂੰ ਆਖਿਰਕਾਰ ਪੁਲਿਸ ਨੇ ਲੱਭ ਲਿਆ ਹੈ, ਉਸ ਦੀਆਂ ਪੈੜਾਂ ਨੱਪ ਲਈਆਂ ਨੇ। ਜੀ ਹਾਂ, ਲਗਾਤਾਰ ਤਿੰਨ ਈਮੇਲਸ ਆਈਆਂ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ, ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਬਣੇ ਜੋ ਲੰਗਰ ਹਾਲ ਹੈ ਉਸ ਨੂੰ ਵੀ ਉਡਾਉਣ ਦੀਆਂ, ਤੇ ਇਸ ਤੋਂ ਬਾਅਦ ਪੰਜਾਬ ਪੁਲਿਸ, ਬੀਐਸਐਫ ਤੇ ਹੋਰ ਸੁਰੱਖਿਆ ਏਜੰਸੀਆਂ ਐਕਟਿਵ ਹੋ ਗਈਆਂ ਤੇ ਸਰਚ ਆਪਰੇਸ਼ਨ ਚਲਾ ਦਿੱਤਾ ਗਿਆ। ਪਰ ਇਸ ਦੇ ਨਾਲ ਨਾਲ ਇਸ ਗੱਲ ਦੀ ਵੀ ਜਾਂਚ ਕੀਤੀ ਜਾਣ ਲੱਗੀ ਕਿ ਆਖਿਰਕਾਰ ਈਮੇਲ ਭੇਜਣ ਵਾਲਾ ਹੈ ਕੌਣ। ਇਹ ਜੋ ਈਮੇਲ ਆ ਰਹੀ ਸੀ, ਉਹ ਲਗਾਤਾਰ ਐਸਜੀਪੀਸੀ ਨੂੰ ਆ ਰਹੀ ਸੀ ਤੇ ਐਸਜੀਪੀਸੀ ਨੇ ਪੰਜਾਬ ਪੁਲਿਸ ਨਾਲ ਰਾਬਤਾ ਕਾਇਮ ਰੱਖਿਆ ਤੇ ਪੰਜਾਬ ਪੁਲਿਸ ਨੇ ਵੱਖ-ਵੱਖ ਏਜੰਸੀਆਂ ਨਾਲ, ਸੈਂਟਰ ਦੀਆਂ ਏਜੰਸੀਆਂ ਨਾਲ ਮਿਲ ਕੇ ਇਹ ਗੱਲ ਐਸਟੈਬਲਿਸ਼ ਕਰ ਦਿੱਤੀ ਹੈ ਕਿ ਜੋ ਈਮੇਲ ਲਿਖ ਰਿਹਾ ਸੀ ਉਹ ਕੌਣ ਹੈ। ਜੀ ਹਾਂ, ਸ਼ੁਭਮ ਦੁਬੇ ਨਾਮ ਦਾ ਇੱਕ ਨੌਜਵਾਨ ਜੋ ਕਿ ਹਰਿਆਣਾ ਦੇ ਫਰੀਦਾਬਾਦ ਦੇ ਵਿੱਚ ਰਹਿੰਦਾ ਹੈ, ਉਸ ਦੀ ਪਛਾਣ ਕੀਤੀ ਹੈ ਪੰਜਾਬ ਪੁਲਿਸ ਨੇ। ਉਸ ਤੋਂ ਹਜੇ ਬਹੁਤ ਸਾਰੀਆਂ ਚੀਜ਼ਾਂ ਕਢਵਾਉਣੀਆਂ ਬਾਕੀ ਨੇ। ਉਸ ਦਾ ਮੋਬਾਈਲ, ਲੈਪਟਾਪ ਸਭ ਜ਼ਬਤ ਕਰ ਲਿੱਤਾ ਗਿਆ ਤੇ ਉਸ ਨੂੰ ਫਿਲਹਾਲ ਹਿਰਾਸਤ ਵਿੱਚ ਲਿਆ ਗਿਆ, ਯਾਨੀ ਡਿਟੇਨ ਕੀਤਾ ਗਿਆ। ਉਸ ਦੀ ਹਲੇ ਗ੍ਰਿਫਤਾਰੀ ਨਹੀਂ ਪਾਈ ਗਈ ਹੈ ਕਿਉਂਕਿ ਪੰਜਾਬ ਪੁਲਿਸ ਬਹੁਤ ਸਾਰੀ ਚੀਜ਼ਾਂ ਦੀ ਜਾਂਚ ਕਰ ਰਹੀ ਹੈ ਤੇ ਬਹੁਤ ਸਾਰੇ ਉਹਨਾਂ ਲੋਕਾਂ ਦੀ ਵੀ ਜਾਂਚ ਕਰ ਰਹੀ ਹੈ ਜੋ ਉਸ ਨਾਲ ਸ਼ਾਇਦ ਮਿਲੇ ਹੋ ਸਕਦੇ ਨੇ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਕਿ ਇਹ ਜੋ ਸ਼ਖਸ ਹੈ ਇਹ ਬੀਟੈਕ ਕਰਕੇ ਬੇਰੋਜ਼ਗਾਰ ਸੀ, ਫਿਲਹਾਲ ਉਹ ਬੇਰੋਜ਼ਗਾਰ ਸੀ ਤੇ ਕਈ ਕੰਪਨੀਆਂ 'ਚ ਉਹ ਕੰਮ ਕਰ ਚੁੱਕਾ ਹੈ ਜੋ ਕਿ ਟੈਕ ਕੰਪਨੀਆਂ ਨੇ, ਜਿੱਥੇ IT ਦੇ ਨਾਲ ਸੰਬੰਧਿਤ ਕੰਮ ਹੁੰਦੇ ਨੇ। ਸ਼ੁਭਮ ਦੁਬੇ ਇਹਨਾਂ ਕੰਪਨੀਆਂ 'ਚ ਕੰਮ ਕਰ ਚੁੱਕਾ ਹੈ ਤੇ ਇਸ ਨੇ ਹੀ ਫਿਲਹਾਲ ਜੋ ਮੁੱਢਲੀ ਜਾਣਕਾਰੀ ਹਾਸਲ ਹੋਈ ਹੈ ਪੰਜਾਬ ਪੁਲਿਸ ਨੂੰ, ਇਸ ਨੇ ਹੀ ਇਹ ਈਮੇਲਸ ਕੀਤੀਆਂ ਸੀ। ਇਹ ਈਮੇਲ ਕਿਸ ਮੰਤਵ ਨਾਲ ਕੀਤੀਆਂ, ਕਿਸ ਨੇ ਕਰਵਾਈਆਂ ਜਾਂ ਇਸ ਦੇ ਪਿੱਛੇ ਕੌਣ ਲੋਕ ਨੇ, ਇਸ ਦੀ ਹਜੇ ਘੋਖ ਕੀਤੀ ਜਾ ਰਹੀ ਹੈ। ਪਰ ਇਸ ਦੀ ਜੋ ਕਾਲ ਰਿਕਾਰਡਸ ਨੇ, ਇਸ ਦੇ ਜੋ ਡਿਵਾਈਸਸ ਨੇ, ਸਾਰੇ ਇਸ ਸਮੇਂ ਜ਼ਬਤ ਕਰ ਲਏ ਗਏ ਨੇ, ਕਿਉਂਕਿ ਸਿੱਧਾ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਉਣ ਦੀ ਧਮਕੀ ਦੇਣ ਦਾ ਮਤਲਬ ਕੀ ਸੀ, ਇਸ ਦੇ ਪਿੱਛੇ ਕੌਣ-ਕੌਣ ਲੋਕ ਜੁੜੇ ਹੋਏ ਨੇ, ਇਸ ਸਭ ਦੀ ਜਾਂਚ ਕਰ ਰਹੀ ਹੈ ਪੰਜਾਬ ਪੁਲਿਸ। ਇਸ ਲਈ ਕੀਤਾ ਕੀ ਗਿਆ? ਕੀਤਾ ਇਹ ਗਿਆ ਕਿ ਪਹਿਲਾਂ ਇੱਕ ਇਸ ਦੇ ਵਿੱਚ ਤਾਰ ਲੱਭੀ ਗਈ। ਉਹ ਤਾਰ ਇਹ ਸੀ ਕਿ ਇਹ ਜੋ ਸ਼ੁਭਮ ਦੂਬੇ ਸੀ, ਇਸ ਨੇ ਤਾਮਿਲਨਾਡੂ ਤੇ ਕੇਰਲਾ ਦੇ ਵਿੱਚ ਵੀ ਕਈ ਚੀਜ਼ਾਂ ਨੂੰ ਨਿਸ਼ਾਨਾ ਬਣਾਉਣ ਦੀਆਂ ਈਮੇਲਸ ਕੀਤੀਆਂ ਸਨ। ਇਸ ਦੇ ਤਹਿਤ ਹੀ ਦਰਬਾਰ ਸਾਹਿਬ ਨੂੰ ਵੀ ਇਸ ਨੇ ਨਿਸ਼ਾਨਾ ਬਣਾਉਣ ਦੀ ਗੱਲ ਕੀਤੀ ਸੀ। ਫਿਰ ਇਹਨਾਂ ਦੋਹਾਂ ਚੀਜ਼ਾਂ ਦੀ ਕੜੀ ਪੰਜਾਬ ਪੁਲਿਸ ਨੇ ਜੋੜੀ ਕਿ ਕੇਰਲਾ ਦੇ ਵਿੱਚ, ਜਿੱਥੇ ਕਦੇ ਗਿਆ ਵੀ ਨਹੀਂ ਆ, ਉੱਥੇ ਦੇ ਲੋਕਾਂ ਨੂੰ ਜਾਣਦਾ ਨਹੀਂ, ਫਿਰ ਵੀ ਕੇਰਲਾ ਸਰਕਾਰ ਤੇ ਤਾਮਿਲਨਾਡੂ ਸਰਕਾਰ ਇਸ ਤਰ੍ਹਾਂ ਦੀ ਈਮੇਲਸ ਨੂੰ ਕਿਉਂ ਜਾਂਚ ਕਰ ਰਹੀ ਹੈ ਤੇ ਪੰਜਾਬ ਦੇ ਵਿੱਚ ਵੀ ਧਮਕੀ ਦਿੱਤੀ ਗਈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜਾਂਚ ਕਰਦੇ ਕਰਦੇ ਪੰਜਾਬ ਪੁਲਿਸ ਪਹੁੰਚੀ ਫਰੀਦਾਬਾਦ ਤੇ ਇਸ ਨੂੰ ਡਿਟੇਨ ਕੀਤਾ ਤੇ ਹੁਣ ਇਸ ਤੋਂ ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਤੋਂ ਬਾਅਦ ਇਹ ਸਾਬਿਤ ਹੋ ਜਾਏਗਾ ਕਿ ਆਖਿਰਕਾਰ ਕੀ ਇਸਨੇ ਕੀ ਸਿਰਫ ਸ਼ਰਾਰਤ ਲਈ ਇਹ ਈਮੇਲ ਕੀਤੀ ਜਾਂ ਇਸ ਦੇ ਪਿੱਛੇ ਕੋਈ ਸੰਗਠਨ ਹੈ ਜਾਂ ਕੋਈ ਲੋਕ ਨੇ ਜੋ ਲੋਕਾਂ ਦੇ ਵਿੱਚ ਪੈਨਿਕ ਫੈਲਾਉਣਾ ਚਾਹੁੰਦੇ ਨੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਤੋਂ ਇਹ ਈਮੇਲਸ ਆ ਰਹੀਆਂ ਸਨ ਦਰਬਾਰ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਦੀਆਂ, ਉਸ ਤੋਂ ਬਾਅਦ ਬੀਐਸਐਫ ਹੈ, ਪੰਜਾਬ ਪੁਲਿਸ ਹੋਵੇ, ਸਭ ਇਹ ਸਾਰੀਆਂ ਜੋ ਏਜੰਸੀਆਂ ਨੇ, ਸਾਰਿਆਂ ਨੇ ਸਰਚ ਆਪਰੇਸ਼ਨ ਜਾਰੀ ਕਰ ਦਿੱਤਾ ਸੀ। ਉਸ ਤੋਂ ਇਲਾਵਾ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ, ਚਾਹੇ ਉਹ ਗੱਠੜੀ ਘਰ ਹੋਵੇ ਜਾਂ ਹੋਰ ਥਾਵਾਂ ਹੋਣ, ਸਾਰੇ ਪਾਸੇ ਨਿਗਰਾਨੀ ਰੱਖੀ ਜਾ ਰਹੀ ਸੀ ਤੇ ਚੈਕਿੰਗ ਕੀਤੀ ਜਾ ਰਹੀ ਸੀ। ਇਸ ਤੋਂ ਬਾਅਦ ਪਤਾ ਲੱਗਿਆ ਕਿ ਇਹ ਜੋ ਈਮੇਲ ਕੀਤੀ ਗਈ ਹੈ, ਇਹ ਈਮੇਲ ਫਰੀਦਾਬਾਦ ਤੋਂ ਕੀਤੀ ਜਾ ਰਹੀ ਹੈ। ਤੁਹਾਨੂੰ ਪਤਾ ਹੈ ਕਿ ਇਸ ਤੋਂ ਪਹਿਲਾਂ ਦਿੱਲੀ ਦੇ ਸਕੂਲ ਹੋਣ ਜਾਂ ਬੰਬੇ ਦਾ ਨੈਸ਼ਨਲ ਸਟਾਕ ਐਕਸਚੇਂਜ ਹੋਵੇ, ਇਸ ਨੂੰ ਵੀ ਉਡਾਉਣ ਦੀਆਂ ਧਮਕੀਆਂ ਲਗਾਤਾਰ ਆ ਰਹੀਆਂ ਸਨ। ਤਾਂ ਦਿੱਲੀ, ਬੰਬੇ ਤੇ ਅੰਮ੍ਰਿਤਸਰ, ਇਹਨਾਂ ਤਿੰਨਾਂ ਥਾਵਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਈਮੇਲ ਆਈ ਸੀ। ਉਸ ਤੋਂ ਬਾਅਦ ਇਹ ਜਾਂਚ ਉਸੇ ਦਿਸ਼ਾ ਦੇ ਵਿੱਚ ਚਲਾਈ ਗਈ ਤੇ ਇਸ ਤੋਂ ਬਾਅਦ ਇਹ ਵੀ ਜਾਂਚਣ ਦੀ ਕੋਸ਼ਿਸ਼ ਕੀਤੀ ਜਾਏ ਕਿ ਜੋ ਸਟਾਕ ਐਕਸਚੇਂਜ ਨੂੰ ਉਡਾਉਣ ਦੀ ਧਮਕੀ ਹੋਵੇ ਜਾਂ ਦਿੱਲੀ ਦੇ ਸਕੂਲਾਂ ਨੂੰ ਉਡਾਉਣ ਦੀ ਧਮਕੀ ਹੋਵੇ, ਕਿ ਉਸ ਦੇ ਵਿੱਚ ਵੀ ਸ਼ੁਭਮ ਦੂਬੇ ਸ਼ਾਮਲ ਹੈ ਜਾਂ ਕੋਈ ਹੋਰ ਸ਼ਾਮਲ ਹੈ। ਇਸ ਸਭ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਗੁਰਪ੍ਰੀਤ ਸਿੰਘ ਭੁੱਲਰ ਹੋਰਾਂ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਤਾਂ ਪੱਤਰਕਾਰਾਂ ਦੇ ਕਈ ਸਵਾਲਾਂ ਦੇ ਉਹਨਾਂ ਨੇ ਜਵਾਬ ਦਿੱਤੇ।
ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ, ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗ ਨਾਲ ਤੇ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦਾਬਾਦ ਪਹੁੰਚੇ। ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ, ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ। ਸ਼ੁਭਮ ਦੁਬੇ ਨਾਮ ਦਾ ਇੱਕ ਸਾਫਟਵੇਅਰ ਇੰਜੀਨੀਅਰ ਹੈ, ਉਹਨੂੰ ਅਸੀਂ ਰਾਉਂਡ ਅਪ ਕੀਤਾ ਹੈ। ਉਹਦੀ ਡਿਟੇਲ 'ਚ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਦੇ ਡਿਵਾਈਸਿਸ ਜਿਹੜੇ ਆ, ਲੈਪਟਾਪ ਤੇ ਫੋਨ, ਉਹ ਵੀ ਕਬਜ਼ੇ 'ਚ ਲਏ ਗਏ ਹੈ ਔਰ ਇਹਦੀ ਜਿਹੜੀ ਕੁਆਲੀਫਿਕੇਸ਼ਨ ਹੈ, ਉਹ ਬੀਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਆਂ 'ਚ ਕੰਮ ਕਰ ਚੁੱਕਿਆ ਹੈ। ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ੀਅਲ ਸਕਸੈਸ ਮਿਲੀ ਹੈ, ਕਿਉਂਕਿ ਜਿੰਨੀ ਦੇਰ ਤੱਕ ਬਿਲਕੁਲ ਪਿਨ ਪੁਆਇੰਟ ਨਹੀਂ ਹੁੰਦਾ, ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂ ਤੋਂ, ਸਰਵਿਸ ਪ੍ਰੋਵਾਈਡਰਸ ਤੋਂ, ਤੇ ਉਹ ਤੇ ਅਸੀਂ ਕੰਮ ਕਰ ਰਹੇ ਹਾਂ। ਬਟ ਜਿਹੜੀ ਫਸਟ ਮੇਲ ਆਈ ਸੀ, ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ। ਬਹੁਤ ਸਾਰੀਆਂ ਚੀਜ਼ਾਂ ਜੀ, ਮੈਂ ਤੁਹਾਨੂੰ ਜਿਵੇਂ ਕਿਹਾ, ਮੇਨ ਜਿਹੜੀ ਮੇਲ ਦਾ ਕੰਟੈਂਟ ਹੈ, ਉਹ ਡੀਐਮਕੇ ਇੱਕ ਪਾਰਟੀ ਹੈ, ਪੋਲੀਟੀਕਲ ਪਾਰਟੀ, ਉਹਨਾਂ ਬਾਰੇ ਜ਼ਿਆਦਾ ਗੱਲ ਕਰ ਰਹੇ ਹੈ। ਅੰਨਾ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ, ਗਰਲ ਸਟੂਡੈਂਟਸ ਬਾਰੇ ਜ਼ਿਕਰ ਕਰ ਰਹੇ ਹੈ। ਬਹੁਤ ਸਾਰੇ ਨਾਮ ਜਿਹੜੇ ਇਦਾਂ ਦੇ ਹੈਗੇ ਆ ਵਿੱਚ ਦਿੱਤੇ ਗਏ ਆ, ਉਹ ਡਿਫਰੈਂਟ ਜਿਹੜੇ ਬੰਦੇ ਹੈਗੇ, ਉਹ ਜ਼ਿਆਦਾਤਰ ਨਾਮ ਵੀ ਸਾਊਥ ਇੰਡੀਆ ਦੇ ਨਾਲ ਰਿਲੇਟਡ ਹੈਗੇ ਔਰ ਮਤਲਬ ਤਾਮਿਲ ਨਾਡ ਦੇ ਬਾਰੇ ਜ਼ਿਆਦਾ ਜ਼ਿਕਰ ਕੀਤਾ ਜਾ ਰਿਹਾ। ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਬਾਹਰਲੀਆਂ ਸਟੇਟਸ ਦੀ ਪੁਲਿਸ ਯੂਨਿਟਸ ਨਾਲ ਵੀ, ਉਹਨਾਂ ਦੇ ਸੀਨੀਅਰ ਅਫਸਰ ਨਾਲ ਇਨ ਟੱਚ ਆ, ਤਾਮਿਲਨਾਡੂ ਤੇ ਕੇਰਲਾ ਦੇ ਵਿੱਚ, ਤੇ ਉਹਦੇ ਚ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਵੀ ਬਹੁਤ ਸਾਰੀਆਂ ਇਦਾਂ ਦੀਆਂ ਮੇਲਸ ਆ ਚੁੱਕੀਆਂ, ਜਿਨ੍ਹਾਂ ਤੇ ਉਹ ਵੀ ਇਨਵੈਸਟੀਗੇਟ ਕਰ ਰਹੇ ਕਾਫੀ ਸਮੇਂ ਤੋਂ। ਸ਼ੁਭਮ, ਸਾਨੂੰ ਇੰਡੀਕੇਟਿਵ ਰੋਲ ਆਇਆ ਜੀ ਫਰੋਮ ਟੈਕਨੀਕਲ ਇਨਵੈਸਟੀਗੇਸ਼ਨ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। Let me be very clear, ਔਰ ਵੈਰੀਫਾਈ ਕਰਕੇ ਜਦੋਂ ਸਾਡੇ ਕੋਲ ਬਿਲਕੁਲ ਫਾਈਨਲ ਪਿਕਚਰ ਕਲੀਅਰ ਹੁੰਦੀ ਹੈ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਂ ਦੱਸਿਆ, ਸਾਫਟਵੇਅਰ ਇੰਜੀਨੀਅਰ ਹੈ, ਦੋ ਕੰਪਨੀਆਂ 'ਚ ਪਹਿਲਾਂ ਕੰਮ ਕਰ ਚੁੱਕਿਆ ਔਰ ਉਸ ਤੋਂ ਬਾਅਦ ਹੁਣ ਹੀ ਇਜ਼ ਇਸ ਵੇਲੇ ਅਨਐਮਪਲੋਇਡ ਹੈ। ਹਾਂਜੀ, ਅਰੈਸਟ ਨਹੀਂ ਹੋਇਆ ਜੀ, ਉਹਨੂੰ ਅਸੀਂ ਨੋਟਿਸ ਦੇ ਕੇ ਸ਼ਾਮਲ ਤਫਤੀਸ਼ ਕੀਤਾ। ਉਹ ਜਗ੍ਹਾ ਡੈਸਟੀਨੇਸ਼ਨ ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗਾ, ਬਟ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਆਪਣਾ ਸਾਰਿਆਂ ਦਾ ਮੰਤਵ ਹੀ ਇਹ ਹੋਣਾ ਚਾਹੀਦਾ ਹੈਗਾ ਵੀ ਹੈ ਕਿ ਅਸੀਂ ਨਤੀਜੇ ਤੇ ਪਹੁੰਚੀਏ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਏ। ਇੱਥੇ ਜੀ ਇੱਕ ਬੰਦੇ ਨੂੰ ਫੜ ਲਿਆ ਗਿਆ ਹੈ, ਸ਼ੁਭਮ ਦੁਬੇ ਕਰਕੇ ਉਹਦਾ ਨਾਂ ਹੈ, ਤੇ ਉਹ ਟੈਕ ਕੰਪਨੀ ਜਿਹੜੀਆਂ ਨੇ ਉਹਨਾਂ ਦੇ ਵਿੱਚ ਕੰਮ ਕੀਤਾ ਦਾ ਉਹਨੇ, ਤੇ ਉਹਨੂੰ ਇਸ ਬਾਰੇ ਵਿੱਚ ਕਾਫੀ ਨੌਲੇਜ ਵੀ ਹੈ, ਤੇ ਇਸ ਕਰਕੇ ਉਹਨੇ ਈਮੇਲਸ ਘੱਲੀਆਂ। ਈਮੇਲਸ ਉਹਨੇ ਕਿਉਂ ਘੱਲੀਆਂ ਤੇ ਉਹਦੇ ਪਿੱਛੇ ਉਹਦਾ ਇੰਟੈਂਸ਼ਨ ਕੀ ਸੀ? ਨਾਲ ਇੱਥੇ ਇਹ ਚੀਜ਼ ਤੇ ਸਾਫ਼ ਜ਼ਾਹਿਰ ਹੈ ਕਿ ਇੱਥੇ ਲੋਕਾਂ ਦੇ ਵਿੱਚ ਖੌਫ ਫੈਲਾਣਾ ਚਾਹੁੰਦੇ ਸੀ ਜੋ ਵੀ ਅਨਾਸਿਰ ਸਨ। ਇਹਦੇ ਪਿੱਛੇ ਜੋ ਵੀ ਉਹਨਾਂ ਦਾ ਮਕਸਦ ਸੀ, ਮੇਨ ਮਕਸਦ ਇਹੀ ਸੀ ਕਿ ਖੌਫ ਫੈਲਾਇਆ ਜਾਏ, ਜਿਹੜੇ ਵੀ ਲੋਕ ਸ੍ਰੀ ਦਰਬਾਰ ਸਾਹਿਬ ਦਾ ਵਿਜ਼ਿਟ ਕਰਦੇ ਨੇ, ਉੱਥੇ ਆ ਕੇ, ਠੀਕ ਹੈ, ਵਿਜ਼ਿਟ ਕਰਦੇ ਪਏ ਨੇ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾਏ। ਤੇ ਇੱਥੇ ਇਹ ਜੇ ਬੰਦਾ ਜਿਹਨੂੰ ਫੜਿਆ ਗਿਆ ਹੈ, ਹੁਣ ਇਹਦੇ ਕੋਲੋਂ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਕਰਨੀ ਸਟਾਰਟ ਕੀਤੀ ਗਈ ਹੈ, ਤੇ ਹੁਣ ਇਨਵੈਸਟੀਗੇਸ਼ਨ ਜਿਹੜੀ ਹੈ ਕਰਕੇ ਫਿਰ ਪਤਾ ਚੱਲੇਗਾ ਕਿ ਇੱਥੇ ਪਿੱਛੇ ਜਿਹੜੇ ਨੇ ਕਿਹੜੇ ਕਿਹੜੇ ਹੱਥ ਨੇ ਤੇ ਕਿਹੜੇ ਲੋਕਾਂ ਦੇ ਕਹਿਣ ਤੇ ਇਹ ਬੰਦਾ ਜਿਹੜਾ ਹੈ ਇੰਜ Sri Harmandir Sahib ਨੂੰ ਬੰਬ ਨਾਲ ਉਡਾਣ ਦੀਆਂ ਜਿਹੜੀਆਂ ਧਮਕੀਆਂ ਨੇ ਉਹ ਲਾਂਦਾ ਪਿਆ ਸੀ। ਤੇ ਇੱਥੇ ਹਜੇ ਇੱਕ ਫੜਿਆ ਗਿਆ, ਇੱਥੇ ਹੋਰ ਵੀ ਨੇ ਜਿਹੜੇ ਇਹਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਵੀ ਫੜਿਆ ਜਾਏਗਾ। ਤੇ ਇੱਕ ਇਹ ਅਪਡੇਟ ਸੀ ਜੇ ਤੁਹਾਡੇ ਸ਼ੇਅਰ ਕਰਨੀ ਸੀ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ ਇਸ ਬਾਰੇ ਵਿੱਚ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।